ਮੰਡਵਾ ਘਾਟ ਦਾ ਆਹ ਜਿਹੜਾ ਮੋੜ ਆ, ਇਹ ਵੀ ਖਤਰਨਾਕ ਮੋੜਾਂ ਚੋਂ ਇੱਕ ਆਉਂਦਾ, ਕਿਉਂਕਿ ਦੋਨੇ ਪਾਸਿਓਂ ਇਹ ਕਵਰ ਆ। ਉਹ ਤੋਂ ਬਾਅਦ ਕੂਣੀ ਨਾਲੋਂ ਵੀ ਭੈੜਾ ਮੋੜ ਆ ਇਹ, ਮਤਲਬ ਨਾਲ ਹੀ ਫੇਰ ਚਿਪਕ ਜਾਂਦਾ। ਆਹ ਦੇਖੋ, ਕੂਣੀ ਵਾਲਾ ਤਾਂ ਰੋਡ ਸਿੱਧਾ ਹੋ ਜਾਂਦਾ ਹੁੰਦਾ, ਇਹ ਫੇਰ ਅੰਦਰ ਨੂੰ ਚਿਪਕ ਜਾਂਦਾ ਰਾਹ। ਗੱਡੀ ਦਾ ਜਮਾ ਉੱਤੇ ਆਈਦਾ, ਉਧਰੋਂ ਉੱਤੇ ਵਾਲੇ ਨੂੰ ਨਹੀਂ ਪਤਾ ਲੱਗਦਾ, ਇਧਰੋਂ ਹੇਠਾਂ ਵਾਲੇ ਨੂੰ ਨਹੀਂ ਪਤਾ ਲੱਗਦਾ। ਸੋ ਇਹ ਰੋਡ ਤੇ ਗੱਚਾ ਖਾ ਜਾਂਦਾ ਕਈ ਵਾਰੀ ਨਵਾਂ ਬੰਦਾ, ਜਿਹੜਾ ਲੰਘਦਾ ਰਹਿੰਦਾ ਉਹਨੂੰ ਭੇਤ ਆ ਜਾਂਦਾ। ਆ ਗਿਆ ਨਾਕਾ ਪਹਿਲਾ, ਇੱਥੇ ਵੀ ਪੈਸੇ ਦੇਣੇ ਪੈਂਦੇ ਐਂਟਰੀ ਦੇ। ਉਹਨਾਂ ਦਾ ਮੂਹਰੇ ਬੈਰੀਕੇਡ ਸਿੱਟਿਆ ਹੋਇਆ, ਤੇ ਇਹ ਤੋਂ ਗਾਹਾਂ ਪਿੰਡਾਂ ਵਾਲਿਆਂ ਦੇ ਆਪਦੇ ਨਾਕੇ ਆ। ਇਹ ਮੈਨੂੰ ਲੱਗਦਾ ਜੰਗਲਾਤ ਵਾਲਿਆਂ ਦਾ ਸ਼ਾਇਦ, I think. ਇਹ ਪੰਜਾਹ ਕੁ ਰੁਪਈਏ ਲੈਂਦੇ ਆ, ਤੇ ਬਾਕੀ ਦੇ ਅੱਗੇ ਵੀਹ ਵੀਹ ਰੁਪਈਏ ਪਿੰਡਾਂ ਵਾਲਿਆਂ ਦੇ ਨਾਕੇ ਆ। ਲਓ ਵੀ ਮਿੱਤਰੋ, ਵੀਹ ਰੁਪਈਏ ਐਂਟਰੀ ਦੇ ਕੇ ਚੱਕਤਾ ਬੈਰੀਕੇਡ ਅਗਲਿਆਂ ਨੇ। ਹੁਣ ਗਾਂਹ ਫੇਰ ਘਾਟ ਆ। ਉਹ ਮੂਹਰੇ ਵਾਲੀ ਗੱਡੀ ਦੇ ਉੱਤੇ ਬੰਦਾ ਟੂਲ ਤੇ ਬੈਠਾ ਰਾਖੀ ਲਈ। ਇਹ ਘਾਟ ਦੇ ਵਿੱਚ ਐਂ ਵੀ ਕਰਨਾ ਪੈਂਦਾ ਕੰਮ। ਉਹਦੇ 'ਚ ਉੱਪਰ ਉਹਦੇ ਕੋਲ ਟਾਰਚ ਆ ਤੇ ਹਥਿਆਰ ਵੀ ਹੈ, ਉਹ ਹੋਊਗਾ ਕੋਈ ਨਾ ਕੋਈ ਡੰਡਾ ਸੋਟਾ ਕੁਛ ਨਾ ਕੁਛ, ਉੱਤੇ ਬੈਠਾ ਬੰਦਾ ਗੱਡੀ ਦੇ, ਕਿਉਂਕਿ ਇੱਥੇ ਸੁਣਦੇ ਆ ਵਾਰਦਾਤ ਹੁੰਦੀ। ਏਰੀਏ ਦੇ ਵਿੱਚ ਪਹਾੜ ਸਾਈਡਾਂ ਤੋਂ ਉੱਚੇ ਹੋ ਜਾਂਦੇ ਆ, ਗੱਡੀ ਨੀਵੀਂ ਚੱਲਦੀ ਆ, ਇਸ ਕਰਕੇ ਇੱਥੇ ਬੰਦੇ ਉੱਪਰ ਉੱਪਰ ਚੜ੍ਹ ਜਾਂਦੇ ਆ, ਇਸ ਕਰਕੇ ਰਾਖੀ ਰੱਖਦੇ ਆ। ਉਹ ਮੂਹਰਲੀ ਗੱਡੀ ਦੇ ਉੱਤੇ ਬੰਦਾ ਸੀ ਤਕਰੀਬਨ, ਕਈ ਵੀਰੋ ਉੱਪਰ ਰਾਖੀ ਲਈ ਬੰਦਾ ਇੱਕ ਅੱਧਾ ਬਿਠਾ ਦਿੰਦੇ ਆ। ਤੇ ਵੈਸੇ ਜਾਣੀ ਸੁਣਿਆ ਵੀ ਹੋ ਜਾਂਦੀਆਂ ਵਾਰਦਾਤਾਂ ਇੱਥੇ। ਆਹ ਨਾਕਾ ਇੱਕ ਹੋਰ ਆ ਗਿਆ ਮੂਹਰੇ। ਆਹ ਅਸਲੀ ਜਿਹੜਾ ਖਤਰਨਾਕ ਰੋਡ ਆ ਪਾਲ ਘਾਟ ਦਾ, ਜਮਾ ਜਰਨੈਲੀ ਸੜਕ ਨਾਲ ਦੀ ਸਿੰਗਲ ਰੋਡ ਆ ਇਹ ਰਵੇਰ ਤੱਕ, ਤੇ ਜੰਗਲ ਦੇ ਵਿੱਚ ਦੀ ਜਾਂਦਾ, ਕੋਈ ਪ੍ਰੋਟੈਕਸ਼ਨ ਨਹੀਂ, ਕੋਈ ਕੁਛ ਨਹੀਂ। ਦੋ ਕੁ ਉਹ ਵਸੂਲੀ ਵਾਲੀਆਂ ਤਿੰਨ ਲੰਘੇ ਆਏ ਜਿਹੜੇ ਬੈਰੀਕੇਡ ਲਾਈ ਖੜੇ ਆ ਦਸ ਦਸ ਵੀਹ ਵੀਹ ਰੁਪਈਏ ਵਾਲੇ। ਜਿਹੜੇ ਪਿੰਡ ਵਿੱਚ ਹੀ ਗੱਡੀ ਲੰਘਣੀ ਆ, ਹਰੇਕ ਪਿੰਡ ਦੇ ਵਸੂਲੀ ਕਰਦੇ ਆ ਆਪਦੀ। ਤੇ ਆਹ ਰਾਹ ਅਸਲੀ ਜਿਹਦੇ ਕਰਕੇ ਪਾਲ ਘਾਟ ਜ਼ਿਆਦਾ ਡੇਂਜਰਸ ਬਣ ਜਾਂਦਾ ਤੇ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਜਾਂਦਾ ਵੀ ਹਾਂ ਯਾਰ ਪਾਲ ਘਾਟ ਵਿੱਚ ਹੀ ਜਾਣਾ। ਜਮਾਂ ਹੀ ਸਿੰਗਲ ਰੋਡ ਆ ਮਿੱਤਰੋ, ਜਮਾਂ ਹੀ। ਬਾਕੀ ਮੋਸਟਲੀ ਇੱਥੋਂ ਗੱਡੀ ਜਿੰਨੀ ਜਾਂਦੀ ਆ, ਕੇਲਾ ਭਰ ਕੇ ਜਾਂਦੀ ਆ, ਛੋਟੀਆਂ ਗੱਡੀਆਂ ਤਕਰੀਬਨ ਓਵਰਲੋਡਡ ਵੀ ਹੁੰਦੀਆਂ ਨੇ। ਮਾੜੀ ਜਿਹੀ ਗੱਡੀ ਕੱਚੇ ਇੱਧਰ ਉੱਧਰ ਹੋ ਗਈ, ਗੱਡੀ ਬੜੀ ਬਚਾ ਕੇ ਸੂਤ ਸੂਤ ਦੇ ਫਰਕ ਨਾਲ ਟਾਇਰ ਲੰਘਦੇ ਆ, ਇੰਚ ਇੰਚ ਦੇ ਫਰਕ ਨਾਲ। ਉਹ ਦੇਖਿਓ ਹੁਣ ਗੱਡੀਆਂ ਸਾਡੇ ਬਰਾਬਰ ਦੀ ਕ੍ਰੋਸ ਹੋਣਗੀਆਂ, ਅੱਗਿਓਂ ਆ ਰਹੀਆਂ ਨੇ, ਦਿਖਾਉਂਦੇ ਆ ਤੁਹਾਨੂੰ ਜੇ ਤਾਂ ਜਗ੍ਹਾ ਮਿਲ ਗਈ। ਆਹ ਦੇਖ ਲਓ, ਪਹਿਲਾਂ ਸਾਨੂੰ ਜਗ੍ਹਾ ਦੇਖ ਕੇ ਲਾਉਣੀ ਪੈਣੀ ਹੈ ਇੱਥੇ।
ਫੇਰ ਹੀ ਲੰਘਣੀ ਆ ਗੱਡੀ, ਨਹੀਂ ਗੱਡੀਆਂ ਲੰਘਦੀਆਂ ਨਹੀਂ। ਆਹ ਦੇਖ ਲਓ, ਜਗ੍ਹਾ ਦੇਖ ਕੇ ਅਸੀਂ ਗੱਡੀ ਉਹਨੇ ਹੀ ਸਾਈਡ ਤੇ ਦੱਬ ਲਈ। ਉਹ ਕਹਿੰਦਾ ਇੱਧਰ ਆ ਜਾ, ਚੱਲ
ਇੱਧਰ ਚਲੋ ਵਧੀਆ ਵਾ, ਉੱਥੇ ਨਾਲੋਂ
ਆ ਜਾ
ਉੱਥੇ ਜਗ੍ਹਾ ਘੱਟ ਆ।
ਆ ਜਾ ਆ ਜਾ ਆ ਜਾ। ਉਹਨੇ ਵੀ ਸਮਝਦਾਰੀ ਨਾਲ ਜਗ੍ਹਾ ਦੇਖ ਕੇ, ਆਹ ਦੇਖ ਲਓ, ਇੱਦਾਂ ਗੱਡੀਆਂ ਕ੍ਰੋਸ ਹੁੰਦੀਆਂ ਨੇ ਇੱਥੋਂ ਸਾਰੀਆਂ। ਤੇ ਸ਼ੀਸ਼ੇ ਦਾ ਥੋੜ੍ਹਾ ਜਿਹਾ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਦੋ ਤਿੰਨ ਦਿਨਾਂ ਦਾ ਮਿੱਟੀ ਘੱਟਾ ਹੀ ਪਈ ਜਾਂਦਾ ਸਾਰਾ। ਤੇ ਬਾਕੀ ਇੱਥੋਂ ਗੱਡੀਆਂ ਸਿੰਗਲ ਘੱਟ ਲੰਘ ਕੇ ਖੁਸ਼ ਆ, ਜੋੜਿਆਂ 'ਚ ਜਾਂ ਤਿੰਨ ਤਿੰਨ ਚਾਰ ਚਾਰ ਗੱਡੀਆਂ ਇਕੱਠੀਆਂ ਹੋ ਕੇ ਲੰਘਦੀਆਂ ਨੇ। ਅਸੀਂ ਤਾਂ ਚਲੋ ਕਦੇ ਕਦਾਈ ਕਰ ਜਾਂਦੇ ਆ, ਤੁਰਿਆ ਤਾਂ ਜੋੜਾ ਹੀ ਸੀ, ਹੁਣ ਦੂਜੀ ਗੱਡੀ ਮੂਹਰੇ ਲੰਘ ਗਈ। ਤੇ ਆਹਾ ਜੀ ਤੁਹਾਨੂੰ ਦਿਖਾਇਆ ਵੀ ਇਹ ਇਸ ਕਰਕੇ ਪਾਲ ਘਾਟ ਨੂੰ ਖਤਰਨਾਕ ਕਿਹਾ ਜਾਂਦਾ। ਇਹ ਜੰਗਲ ਦੇ ਵਿੱਚ ਹੀ ਇੱਕ ਪਗਡੰਡੀ ਵਾਂਗੂ ਸਿੰਗਲ ਰਾਹ ਕੱਢਿਆ ਹੋਇਆ ਜਰਨੈਲੀ ਸੜਕ। ਲਓ ਜੀ, ਇਹ ਵੀ ਬੈਰੀਕੇਡ ਸੀ ਵੀਹ ਰੁਪਈਆਂ ਵਾਲਾ, ਕਰਤਾ ਕਲੀਅਰ। ਇੱਥੇ ਉਹੀ ਆਂਟੀ ਹੁੰਦੀ ਆ ਜਿਹਦੀ ਕਿਰਾਂ ਵੀਡੀਓ ਪਾਈ ਸੀ ਆਪਾਂ ਡੇਢ ਸਾਲ ਕੁ ਪਹਿਲਾਂ, ਜਿਹੜੀ ਉਹ ਬਣੀ ਹੋਈ ਆ ਸੌਖੀ ਨਹੀਂ ਡਰਾਈਵਰੀ, ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ, ਉਹ ਘੱਗਰੇ ਵਾਲੀ ਆਂਟੀ ਦਾ ਇਹ ਨਾਕਾ। ਦੇਖੋ ਮਿੱਤਰੋ, ਰਾਤ ਦੇ ਡੇਢ ਵਜੇ ਪਾਲ ਘਾਟ, ਫੁੱਲ ਜੰਗਲ। ਰੱਬ ਨਾ ਕਰੇ ਇਹੋ ਜਿਹੇ ਏਰੀਏ 'ਚ ਕਿਸੇ ਦੇ ਸੂਲ ਵੀ ਵੱਜੇ। ਬਾਕੀ ਇਹਦੇ ਨਾਲ ਇੱਥੇ ਸੱਜੇ ਪਾਸੇ ਡੈਮ ਆ, ਝੀਲ ਜੀ ਵੀ ਹੈ ਇੱਕ। ਇਹ ਮਤਲਬ ਇੱਥੋਂ ਬਰਸਾਤਾਂ ਦੇ ਦਿਨਾਂ 'ਚ ਪਾਣੀ ਵੀ ਕ੍ਰੋਸ ਹੁੰਦਾ ਆ। ਮੈਨੂੰ ਲੱਗਦਾ ਤਾਜ਼ਾ ਹੀ ਇੱਕ ਦੋ ਮਹੀਨਿਆਂ ਦਾ ਪਾਣੀ ਨੇ ਹੀ ਕੰਮ ਖਰਾਬ ਕਰਿਆ ਹੋਇਆ ਜ਼ਿਆਦਾ। ਇਹਨੂੰ ਕਹਿੰਦੇ ਆ ਪਾਲ ਘਾਟ। ਐਵੇਂ ਨਹੀਂ ਗੱਲਾਂ ਹੁੰਦੀਆਂ, ਕਿੱਥੋਂ ਦੀਆਂ ਆ ਪਾਲ ਘਾਟ ਵਿੱਚ। ਅੱਛਾ ਕਿਵੇਂ ਆ ਫਿਰ ਹੁਣ? ਚਾਹੇ ਬੰਦਾ ਦਸ ਦਿਨ ਪਹਿਲਾਂ ਲੰਘ ਕੇ ਗਿਆ ਹੋਵੇ, ਦੂਜੇ ਨੂੰ ਲਾਜ਼ਮੀ ਪੁੱਛਣਾ ਕਿਵੇਂ ਆ ਫਿਰ ਹੁਣ। ਬਈ ਇਹ ਤਾਂ ਉਵੇਂ ਜਿਵੇਂ ਹੀ ਆ, ਤਿੰਨ ਸਾਢੇ ਤਿੰਨ ਸਾਲ ਮੈਨੂੰ ਹੋ ਗਏ ਇੱਥੋਂ ਦੀ ਲੰਘਦੇ ਨੂੰ, ਉਦੋਂ ਬੇੜਾ ਜ਼ਰੂਰ ਗਰਕ ਹੋਇਆ, ਤਾਂ ਨੂੰ ਨਹੀਂ ਕੁਛ ਵਧਿਆ। ਆ ਪੱਥਰ ਜਿਹਾ ਸਿੱਟਿਆ ਪਿਆ, ਇਹਦੀ ਵਾਰੀ ਪਤਾ ਨਹੀਂ ਕਦੋਂ ਆਉਣੀ ਆ ਸੜਕ ਤੇ ਪੈਣ ਦੀ। ਢਾਈ ਵੱਜ ਗਏ ਆ, ਸਵੇਰਾ ਹੀ ਹੋ ਗਿਆ ਸਮਝ ਲਓ। ਤੇ ਆ ਵੜੇ ਆ ਸਾਹਿਬ ਦੇ। ਹੁਣ ਇੱਥੋਂ ਅੱਗੇ ਮੁੱਤਿਆ ਮੁਕਤਈ ਨਗਰ, ਮੁਕਤਈ ਨਗਰ ਨੂੰ ਨਿਕਲਣਾ, ਉੱਥੋਂ ਫਿਰ ਮੇਨ ਰੋਡ ਫੜਿਆ ਜਾਊਗਾ, ਹੋ ਜਾਂਦੀ ਹੈ ਗੱਡੀ। ਤੇ ਹੈਗਾ ਚੱਲ ਮੂਹਰੇ ਇੱਕ ਬੰਦਾ ਉਹ ਜ਼ਿਆਦਾ ਐਕਸਪਰਟ ਆ, ਵੀ ਚੱਲ ਮੇਨ ਰੋਡ ਫੜ ਲਈਏ, ਆਪਦਾ ਤੁਰੇ ਜਾਵਾਂਗੇ ਠੰਡੇ ਠੰਡੇ। ਲਓ ਜੀ, ਤਿੰਨ ਵੱਜ ਗਏ ਆ ਪੂਰੇ ਸਵੇਰ ਦੇ। ਸਾਹਿਬ ਦੇ ਤੋਂ ਫਿਰ ਆ ਗਏ ਭਸਾਵਲ, ਭਸਾਵਲ ਤੋਂ ਹੁਣ ਮੇਨ ਰੋਡ ਤੇ ਚੜ੍ਹਨ ਲੱਗੇ ਆ ਮੁੰਬਈ ਨਾਗਪੁਰ ਹਾਈਵੇ।
ਆ ਗਿਆ ਮੂਹਰੇ ਮੁੰਬਈ ਨਾਗਪੁਰ ਹਾਈਵੇ। ਹੁਣ ਇੱਥੋਂ ਮੁੰਬਈ ਨਾਗਪੁਰ ਹਾਈਵੇ ਤੇ ਹੀ ਅਗਲਾ ਸਫ਼ਰ ਹੋਊਗਾ। ਇਹ ਤਕਰੀਬਨ ਨੱਬੇ ਅੱਸੀ ਪਰਸੈਂਟ ਸਫ਼ਰ ਮਹਾਰਾਸ਼ਟਰ ਦਾ ਜਿਹੜਾ ਹੁਣ ਬਾਕੀ ਰਹਿੰਦਾ ਸਾਡਾ, ਉਹ ਇਸੇ ਹਾਈਵੇ ਤੇ ਹੀ ਚੱਲਣਾ। ਤੇ ਪਹੁੰਚ ਗਏ ਆ, ਸਵੇਰ ਦੇ ਤਿੰਨ ਵੱਜ ਗਏ ਆ, ਨਾ ਮਿੰਟ ਇੱਧਰ ਆ ਨਾ ਮਿੰਟ ਇੱਧਰ ਆ। ਆ ਗਿਆ ਜੀ Nagpur Mumbai, Mumbai Nagpur. Good morning ਸਾਰਿਆਂ ਨੂੰ, ਕੀ ਹਾਲ ਨੇ ਮਿੱਤਰੋ ਪਿਆਰਿਓ? ਆਓ ਜੀ, ਵੱਜ ਗਏ ਸਾਢੇ ਛੇ। ਆ ਖੜੀ ਕਰਮਾਂ ਵਾਲੀ, ਤੇ ਮੈਂ ਵੀ ਹੁਣ ਉੱਠਿਆ ਕਿਉਂਕਿ ਗੱਡੀ ਖੜ ਗਈ ਸੀ। ਮੈਂ ਸਵੇਰੇ ਸਵਾ ਕੁ ਚਾਰ ਵਜੇ ਨੀਂਦ ਆ ਗਈ ਸੀ ਮੈਨੂੰ, ਫਿਰ ਵੀ ਆਉਣੀ ਸੀ ਤੀਜੀ ਰਾਤ ਲਗਾਤਾਰ ਕਮਲਿਆਂ ਵਾਂਗੂ। ਉਹ ਡਰਾਈਵਰ ਜਿਹੜਾ ਬੰਦਾ ਕਰਦਾ ਉਹਨੇ ਤਾਂ ਚੱਲ ਜਾਗਣਾ ਹੀ ਜਾਗਣਾ, ਉਹ ਮੈਂ ਵੀ ਬਸ ਮੈਨੂੰ ਪਤਾ ਨਹੀਂ ਇੱਕ ਹੀ ਤੀਜੀ ਰਾਤ ਆ, ਨਹੀਂ ਅੱਗੇ ਤਾਂ ਮੈਂ ਸੌਂ ਸੂ ਜਾਂਦਾ ਹੁੰਦਾ, ਇੱਕ ਹੀ ਮੈਂ ਟੇਕ ਜੀ ਨਹੀਂ ਆਈ। ਚਲੋ ਆਪਾਂ ਵੀ ਫਿਰ ਜਾਗਦੇ ਹੀ ਰਹੀਦਾ ਵੀ ਫਿਰ ਕੀ ਹੁੰਦਾ। ਤੇ ਆਹ ਖੜੀ ਆ ਮੂਰਲੀ ਜਿਹੜੀ ਘਲੋਟੀ ਵਾਲੇ ਬਾਈਆਂ ਦੀ ਆ, ਜਿਹੜੇ ਕੱਲ ਮਿਲੇ ਸੀ ਆਪਣੀਆਂ ਵੀਡੀਓ ਦੇਖਣ ਵਾਲੇ ਬਾਈ। ਇਹ ਨਾਲ ਨਾਲ ਇਹ ਨੇ ਆਪਣੇ ਮੂਹਰੇ, ਕਿਉਂਕਿ ਇੱਕੋ ਲਾਈਨ ਦਾ ਮਾਲ ਹੈ। ਉਹ ਕੁਦਰਤੀ ਇਹ ਦੇਖੋ ਵੀ ਆਪਦੇ ਆਪ ਹੀ ਕੀ ਬਣਦਾ। ਇਹਨਾਂ ਕੋਲੇ ਵੀ ਮਾਲ ਉਹੀ ਆ ਟਾਇਰ, ਆਪਣੇ ਕੋਲੇ ਵੀ ਮਾਲ ਉਹੀ ਆ, ਭਰੀ ਵੀ ਸੇਮ ਕੰਪਨੀ ਤੋਂ ਹੋਈ ਆ, ਰੈਲਸਨ ਤੋਂ। ਫਰਕ ਇੰਨਾ ਕਾ ਵੀ ਆਪਣੇ ਵਾਲੀ ਗੱਡੀ ਇੱਕ ਦਿਨ ਪਹਿਲਾਂ ਭਰੀ ਆ, ਇਹਨਾਂ ਦੀ ਇੱਕ ਦਿਨ ਬਾਅਦ ਭਰੀ ਆ। ਤੇ ਸਟੇਟ ਵੀ ਦੋਨਾਂ ਕੋਲੇ ਆਂਧਰਾ ਦਾ ਹੀ ਆ ਮਾਲ। ਬਸ ਹੁਣ ਗਾਹਾਂ ਕੱਲ ਮਿਲੇ ਸੀਗੇ ਤੇ ਉਦੋਂ ਬਾਅਦ ਕਿਹਾ ਵੀ ਚੱਲ ਹੁਣ ਇਕੱਠੇ ਹੀ ਜਾਵਾਂਗੇ। ਹੁਣ ਇਹ ਇੱਥੇ ਖੜੇ ਆ ਤੇ ਉੱਠ ਖੜੇ ਆ। ਬਾਕੀ ਚਲੋ ਦਿਨ ਦੀ ਅਪਡੇਟ ਕਰਦੇ ਆ ਥੋੜੇ ਟਾਈਮ ਤੱਕ। ਗੁੱਡ ਮਾਰਨਿੰਗ ਸਾਰਿਆਂ ਨੂੰ ਮਿੱਤਰੋ। ਖੜ ਗਏ ਸੀ ਆ ਕੇ, ਸਵੇਰੇ ਸਾਢੇ ਕੁ ਛੇ ਵੱਜ ਗਏ ਆ। ਤੇ ਇਹ ਹੈਗਾ ਆਪਣਾ ਬਾਲਾਪੁਰ ਟੋਲ ਪਲਾਜ਼ਾ। ਟੋਲ ਪਲਾਜ਼ੇ ਤੇ ਖੜੇ ਸੀ ਚਾਹ ਪਾਣੀ ਪੀਣ। ਮੇਰੀ ਚਾਰ ਕੁ ਵਜੇ ਅੱਖ ਲੱਗ ਗਈ ਸੀ ਤੇ ਹੁਣ ਉੱਠਿਆ, ਹੁਣ ਨਿਕਲਣ ਲੱਗਦੇ ਆ ਅੱਗੇ ਨੂੰ। ਆ ਖੜੀ ਆਪਣੀ ਕਰਮਾਂ ਵਾਲੀ ਵਿਚਾਰੀ, ਵਿਚਾਰੀ ਨਹੀਂ ਇਹ ਤਾਂ ਬਾਈ ਕਰਮਾਂ ਵਾਲੀ ਹੋਈ ਆ ਸੱਚ, ਵਿਚਾਰੀ ਨਿਕਲ ਗਿਆ। ਵਿਚਾਰੇ ਤਾਂ ਆਪਾਂ ਜਿਨ੍ਹਾਂ ਨੂੰ ਇਹ ਲਈ ਤੁਰੀ ਫਿਰਦੀ ਆ, ਸੁਪਨੇ ਪੂਰੇ ਕਰ ਕਰਦੀ ਹੈ ਨਾ, ਜਗ੍ਹਾ ਜਗ੍ਹਾ ਘੁਮਾਉਂਦੀ, ਪੂਰੀਆਂ ਤੁਹਾਡੀ ਜ਼ਿੰਦਗੀ ਦੀਆਂ ਰੀਝਾਂ ਪੂਰੀਆਂ ਕਰਾਉਂਦੀ। ਇਹ ਤਾਂ ਕਰਮਾਂ ਵਾਲੀ ਆ, ਆਪਾਂ ਵਿਚਾਰੇ। ਮਿੱਤਰੋ ਇੱਥੋਂ ਅਸੀਂ ਹੁਣ ਰੋਡ ਛੱਡ ਦੇਣਾ ਜਿਹੜਾ ਮੁੰਬਈ ਨਾਗਪੁਰ ਵਾਲਾ। ਅਸੀਂ ਅਕੋਲੇ ਨੂੰ ਸਿੱਧਾ ਨਿਕਲਣਾ। ਆਹ ਗੁਰਦੁਆਰਾ ਸਾਹਿਬ ਆ ਗਿਆ ਬਾਲਾਪੁਰ ਵਾਲਾ, ਇਹ ਪੁਲ ਦੇ ਬਿਲਕੁਲ ਨਾਲ ਆਉਂਦਾ। ਇਹਦੇ ਸਾਹਮਣੇ ਦੀ ਗੱਡੀਆਂ ਫਿਰ ਉਹ ਸੱਜੇ ਪਾਸੇ ਨੂੰ ਉਹ ਗੱਡੀ ਲੰਘੂਗੀ, ਉਧਰ ਨੂੰ ਆਪਾਂ ਲੰਘ ਜਾਣਾ। ਸਾਡੇ ਵਾਲੀਆਂ ਦੋਨੇ ਗੱਡੀਆਂ ਹੁਣ ਲਾ ਲੀਆਂ ਇੱਥੇ ਹੀ।
ਤੇ ਮੱਥਾ ਟੇਕ ਲਾਂਗੇ, ਚਾਹ ਪਾਣੀ ਛਕਣਾ ਹੋਇਆ ਜੇ ਇਹਨਾਂ ਨੇ ਛਕ ਲੈਣਗੇ, ਤੇ ਬਸ ਫਿਰ ਚੱਲਦੇ ਆਂ ਗਾਹਾਂ। ਥੱਲੜੇ ਪਾਸੇ ਲਾ ਲਾ ਬਰਾਬਰ, ਉਹਨੇ ਤਾਂ ਹੀ ਉੱਤੇ ਲਾਈ ਆ। ਇੱਥੋਂ ਆਪਾਂ ਰੋਡ ਛੱਡ ਦੇਣਾ, ਇਹ ਰੋਡ ਸਿੱਧਾ ਲੰਘ ਜਾਣਾ। ਆਹ ਗੁਰਦੁਆਰਾ ਸਾਹਿਬ ਆ, ਹਲੇ ਜਾਣੀ ਬਣ ਰਹੀ ਆ ਬਿਲਡਿੰਗ, ਕੰਪਲੀਟ ਹੋਣ ਵਾਲਾ, ਪਤਾ ਨਹੀਂ ਪੁਰਾਣੇ ਗੁਰਦੁਆਰਾ ਸਾਹਿਬ ਨੂੰ ਵਧਾ ਰਹੇ ਆ। ਚਲੋ ਅੰਦਰ ਜਾ ਕੇ ਗੱਲ ਕਰਕੇ ਲੱਗੂ ਪਤਾ। ਲਓ ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਜਿਹੜਾ ਪੁਲ ਦੇ ਨਾਲ ਆ, ਬਾਲਾਪੁਰ। ਤੇ ਪਹਿਲਾਂ ਮੈਂ ਦੋ ਵਾਰੀ ਲੰਘਿਆ ਅੱਗੇ ਨੂੰ, ਉਹੀ ਜਿਵੇਂ ਪਿਛਲੇ ਪੰਦਰਾਂ ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਇਹ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਉਸੇ ਤਰ੍ਹਾਂ ਹੀ ਆ, ਹਨਾ, ਬਣ ਰਹੀ ਆ। ਕੁਦਰਤੀ ਉਸ ਦਿਨ ਕੋਈ ਗੱਡੀ ਹੈ ਨਹੀਂ ਸੀ, ਮੈਂ ਉੱਦਾਂ ਹੀ ਸਮਝ ਕੇ ਲੰਘ ਗਿਆ ਸੀ, ਪਰ ਗੁਰਦੁਆਰਾ ਸਾਹਿਬ 'ਚ ਰੌਣਕ ਮੇਲਾ ਲੱਗਿਆ ਪਰਮਾਤਮਾ ਦੀ ਕਿਰਪਾ ਨਾਲ। ਅੱਜ ਪਹਿਲੀ ਵਾਰੀ ਅੰਦਰ ਆਏ ਆ, ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਬਾਲਾਪੁਰ। ਵਾਹਿਗੁਰੂ ਵਾਹਿਗੁਰੂ। ਅੱਛਾ, ਧੰਨ ਧੰਨ ਬਾਬਾ ਦੀਵਾਨ ਸਿੰਘ ਜੀ, ਇਹਨਾਂ ਦੀ ਤਾਂ ਡੈਥ ਹੋ ਗਈ, ਸੁਰਗਵਾਸ ਹੋ ਗਏ ਉਹ ਤਾਂ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ। ਮੱਥਾ ਟੇਕਣ ਤੋਂ ਬਾਅਦ ਆ ਫਿਰ ਜੋਤ ਆ ਗੁਰੂ ਸਾਹਿਬ ਦੀ। ਆ ਬਾਬਾ ਜੀ ਸੀਗੇ ਇੱਥੇ ਮੁੱਖ ਸੇਵਾਦਾਰ, ਸ਼ਾਇਦ ਸੁਣਨ ਚ ਆਇਆ ਜਿਵੇਂ ਇਹ ਅੱਖਾਂ ਤੋਂ ਮਨਾਖੇ ਸੀ ਬਾਬਾ ਜੀ। ਜਲ ਛਕਣਾ ਸੀ ਯਾਰ। ਗੁਰਦੁਆਰਾ ਸਾਹਿਬ ਰੁਕੇ ਸੀਗੇ, ਪਹਿਲੀ ਵਾਰੀ ਆਇਆ ਮੈਂ ਤਾਂ ਐਂਟਰ ਹੋਇਆ, ਨਾਲ ਵਾਲੇ ਜਿਹੜੇ ਵੀਰ ਨੇ ਉਹਨਾਂ ਨੇ ਦੱਸਿਆ ਵੀ ਰੁਕਦੀਆਂ ਨੇ ਗੱਡੀਆਂ। ਤੇ ਹੁਣ ਮੱਥਾ ਟੇਕ ਕੇ ਆਏ ਸੀਗੇ, ਬਾਬਾ ਜੀ ਕਹਿੰਦੇ ਵੀ ਅੱਜ ਭਾਈ ਛਬੀਲ ਲਾਉਣੀ ਆ, ਵੀ ਜੇ ਸੇਵਾ ਕਰ ਸਕਦੇ ਹੋ ਤਾਂ। ਫਿਰ ਅਸੀਂ ਸੋਚਿਆ ਵੀ ਚੱਲ ਰੁਕ ਜਾਂਦੇ ਹਾਂ, ਸ਼ਾਮ ਨੂੰ ਚਲੇ ਜਾਵਾਂਗੇ, ਬਾਕੀ ਜੋ ਪਰਮਾਤਮਾ ਹੈ ਨਾ ਕਰਦਾ ਹੁੰਦਾ ਵਧੀਆ ਲਈ ਕਰਦਾ ਹੁੰਦਾ, ਖਬਰਾਂ ਕਿਸ ਕਾਰਨ ਕਰਕੇ ਰੋਕ ਰਿਹਾ। ਕਿਉਂ ਵੀ ਵੀਰ?
ਨਾ ਸਹੀ ਹੈ ਜੀ, ਸਹੀ ਹੈ।
ਹਾਂ, ਹੁਣ ਸੇਵਾ ਕਰਾਂਗੇ, ਛਬੀਲ ਦੀ ਤਿਆਰੀ ਕਰਦੇ ਹਾਂ।
ਅੱਜ ਸੇਵਾ ਕਰਾਂਗੇ, ਅੱਜ ਅਸੀਂ ਸੇਵਾ ਕਰਾਂਗੇ ਜੀ। ਕੱਲ੍ਹ ਅੱਜ ਰਾਤ ਸ਼ਾਮ ਨੂੰ ਤੁਰ ਪਾਂਗੇ ਇੱਥੋਂ, ਸਵੇਰੇ ਪਹੁੰਚ ਜਾਂਗੇ ਨੰਦੇੜ ਸਾਹਿਬ, ਸਵੇਰੇ ਉੱਥੇ ਮੱਥਾ ਟੇਕਾਂਗੇ।
ਹਾਂ, ਸ਼ਾਮ ਨੂੰ ਤੁਰ ਪਾਂਗੇ, ਸਵੇਰੇ ਨੰਦੇੜ ਸਾਹਿਬ ਪਹੁੰਚ ਜਾਂਗੇ। ਬਿਲਕੁਲ, ਹੋਰ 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 ਬਿਲਕੁਲ। ਚਲੋ ਠੀਕ ਆ ਮਿੱਤਰੋ, ਜੁੜੇ ਰਹੋ। ਇਹ ਕੱਲ੍ਹ ਨੂੰ ਕੋਸ਼ਿਸ਼ ਕਰਦੇ ਹਾਂ ਨੰਦੇੜ ਸਾਹਿਬ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਤੇ ਗੁਰਦੁਆਰਾ ਸਾਹਿਬ ਬਾਲਾਪੁਰ ਰੁਕੇ ਸੀਗੇ, ਅੰਦਰ ਗਏ ਮੱਥਾ ਟੇਕਣ, ਬਾਬਾ ਜੀ ਨਾਲ ਮਿਲਾਪ ਹੋਇਆ, ਬਾਬਾ ਜੀ ਨਾਲ ਜ਼ਿਕਰ ਹੋਇਆ, ਗੁਰਦੁਆਰਾ ਸਾਹਿਬ ਦੀਆਂ ਗੱਲਾਂ ਬਾਤਾਂ ਕਰ ਰਹੇ ਸੀ। ਤੇ ਬਾਬਾ ਜੀ ਨੇ ਕਿਹਾ ਵੀ ਅੱਜ ਛਬੀਲ ਲਾਉਣੀ ਆ।
ਤੇ ਵੀ ਸੇਵਾ ਜੇ, ਕਿਉਂਕਿ ਗੱਡੀਆਂ ਹੈ ਨਹੀਂ ਸੀ। ਚਲੋ ਅਸੀਂ ਰਹਿ ਕਰੀ ਤੇ ਮਿੰਟ 'ਚ ਹੀ, ਰਹਿ ਕਾਹਦੀ ਕਰਨੀ ਸੀ, ਸਕਿੰਟ ਦੇ ਵਿੱਚ ਹੀ ਹਾਮੀ ਭਰਤੀ ਵੀ ਕੋਈ ਗੱਲ ਨਹੀਂ, ਦਿਨੇ ਰੁਕ ਜਾਂਦੇ, ਰਾਤ ਨੂੰ ਤੁਰ ਪਾਂਗੇ। ਸੇਵਾ ਦਾ ਮੌਕਾ ਉਹ ਵੀ ਵਾਹਿਗੁਰੂ ਆਪ ਸੱਦਦਾ ਹੋਵੇ ਤੇ ਕਿੱਥੇ ਛੱਡਿਆ ਜਾਂਦਾ। ਹੁਣ ਅਸੀਂ ਬਾਜ਼ਾਰ ਚੱਲੇ ਆਂ ਬਾਲਾਪੁਰ, ਕੁਛ ਲੈਣ ਮਾਰਕੀਟ ਤੋਂ, ਆ ਕੇ ਫਿਰ ਇਸ਼ਨਾਨ ਕਰਕੇ ਕੱਪੜੇ ਚੇਂਜ ਕਰਕੇ ਫਿਰ ਅਸੀਂ ਤਿਆਰੀ ਕਰਦੇ ਆਂ ਛਬੀਲ ਦੀ, ਤੇ ਅੱਜ ਤੁਹਾਨੂੰ ਲਾਈਵ ਵੀ ਦਿਖਾਵਾਂਗੇ। ਧੰਨਵਾਦ।